ਲਓ ਜੀ, ਸਵੇਰ ਦਾ ਟਾਈਮ ਆ, 6 ਵਜੇ, 6:30 ਹੋ ਗਏ, 6:30 ਤੋਂ ਉੱਪਰ ਹੀ ਟਾਈਮ ਹੋ ਗਿਆ ਤੇ 6 ਤਰੀਕ ਆ। ਤੇ ਅੱਜ ਮੰਮਾ ਹੁਣੀ ਜਾ ਰਹੇ ਨੇ ਡਾਕਟਰ ਸਾਹਿਬ ਕੋਲ। ਬਾਕੀ ਆਪਾਂ ਫੇਰ ਕਦੇ ਜਾ ਕੇ ਸਾਰੀ ਬਣਾ ਕੇ ਲੈ ਕੇ ਆਵਾਂਗੇ, ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਵੀ ਆਪਾਂ ਨੂੰ ਕੀ ਖਾਣਾ ਚਾਹੀਦਾ, ਕੀ ਨਹੀਂ, ਉਹ ਸਾਰਾ ਕੁਝ ਦੱਸਦੇ ਨੇ। ਉਹ ਇੱਕ ਹੋਮੋਪੈਥੀ ਡਾਕਟਰ ਨੇ ਜੀ, ਬਹੁਤ ਵਧੀਆ ਡਾਕਟਰ ਨੇ ਉਹ। ਮੰਮਾ ਪਹਿਲਾਂ ਖਾਸੇ ਬਿਮਾਰ ਹੋ ਗਏ ਸੀਗੇ, ਸਾਨੂੰ ਤਾਂ ਆਸ ਵੀ ਨਹੀਂ ਸੀਗੀ ਵੀ ਬਚ ਵੀ ਜਾਣਗੇ, ਸੱਚੀ ਗੱਲ ਹੈ। ਤੇ ਫਿਰ ਅਸੀਂ ਉੱਥੋਂ ਦਵਾਈ ਸਟਾਰਟ ਕਰੀ ਤੇ ਉਹ ਦਵਾਈ ਨੇ ਪਾਇਆ। ਮੈਂ ਕਿਹਾ ਪਹਿਲਾਂ ਤੁਹਾਡੀ ਆਸ ਵੀ ਨਹੀਂ ਸੀਗੀ ਵੀ ਅੱਜ ਉਹ ਬਿਮਾਰ ਖਾਸੇ ਹੋ ਗਏ ਸੀ, ਹਨਾ? ਪਿਛਲੇ ਪਿਛਲੇ ਸਾਲ ਜਦ ਤੁਸੀਂ ਖਾਸੇ ਬਿਮਾਰ ਹੋ ਗਏ ਸੀਗੇ, ਵੀ ਇਹ ਡਾਕਟਰ ਨੇ ਵਧੀਆ ਦਵਾਈ ਦਿੱਤੀ ਸੀਗੀ। ਠੀਕ ਹੈ, ਚਲੋ ਓਕੇ ਬਾਏ ਜੀ, ਮੈਂ ਕਰਦੀ ਹਾਂ ਕੰਮ।
ਸਮੈਲ ਵੀ ਹੈ।
ਨਾ, ਸਮੈਲ ਨਹੀਂ ਹੈ। ਕਦੇ ਕਦੇ ਲੱਗ ਜਾਂਦਾ ਹੈ।
ਉਹ ਸਪਰਗਰ ਹੈ ਨਾ ਉਹਦੇ ਨਾਲ।
ਹਾਂ, ਹਾਂ।
ਮੈਂ ਵੀ ਬਣਾ ਦੇ, ਰੀਤੂ ਨੇ ਸਟਾਰਟ ਕਰਵਾਤਾ। ਨਹੀਂ, ਰੀਤੂ ਨੇ ਮੈਨੂੰ ਨਹੀਂ ਦੱਸਿਆ।
ਨਾ, ਲੈ ਕੇ ਆਉਣਾ ਸੀ, ਅਗਲੇ ਐਤਵਾਰ ਦਾ ਪ੍ਰੋਗਰਾਮ ਬਣਾ ਰਹੇ ਸੰਡੇ ਦਾ।
ਮੈਂ ਫਿਰ ਪਾਉਂਦੇ ਹੀ ਰਹਿਣਾ।
ਹੈਂ?
ਮੈਂ ਤਾਂ ਪਾਉਂਦੇ ਹੀ ਰਹਿਣਾ।
ਠੀਕ ਹੈ।
ਜਾ ਕੇ ਹੁਣ ਸਰਦੀ ਦੇ ਵਿੱਚ ਫਿਰ ਪਹਾੜੀ ਦਾ, ਜੇ ਫੋਰਨ ਆ ਗਿਆ ਤਾਂ ਫਿਰ ਪਹਾੜੀ ਦਾ ਟੂਰ। ਹੋਰ ਉਹਨੇ ਮੈਂ ਬੋਲਦਾ ਸੀ। ਹਾਂ, ਹੁਣ ਦੁਬਾਰਾ, ਹੁਣ ਫਿਰ ਦੁਬਾਰਾ। ਦੁਬਾਰਾ ਦੇਸੀ ਨਹੀਂ ਲੱਗਿਆ ਮੈਨੂੰ ਇਹ, ਮੈਂ ਕਹਿ ਕੇ ਦੇਸੀ ਦੇ ਗਿਆ।
ਕਿਹੜਾ ਜੀ? ਆਹ। ਗਵਾਰਾ? ਗਵਾਰੇ ਵੀ ਦੋ ਤਰ੍ਹਾਂ ਦੇ ਹੋਣੇ ਡਾਕਟਰ, ਇੱਕ ਤਾਂ ਬੇਲ
ਸਾਰੀ ਸਬਜ਼ੀ ਲਾਈ ਵੀ ਡਾਕਟਰ ਨੇ ਆਪਣੇ, ਮੁੱਲ ਦੀ ਨਹੀਂ ਲੈਂਦੇ ਇਹ।
ਆਹ ਗਰਮੀ ਦੀ ਸ਼ਿਕਾਇਤ ਆ ਇਹਨਾਂ ਦੇ ਪੱਤਿਆਂ ਨੂੰ, ਆਹ ਮੇਰੇ ਹਿਸਾਬ ਨਾਲ, ਹਨਾ?
ਉਹ ਤੋਰੀਆਂ ਲੱਗੀਆਂ, ਰਾਮ ਤੋਰੀਆਂ। ਪੱਕੀਆਂ ਜਿਹੀਆਂ ਪਈਆਂ ਨੇ।
ਜੀ ਬੈਠੇ ਨੇ ਜਿੱਥੇ ਆ ਇਹਨਾਂ ਨਾਲ।
ਇਹ ਕੀ ਕੱਦੂ ਅਜੇ ਲੱਗ ਹੀ ਨਹੀਂ ਰਿਹਾ, ਪਤਾ ਨਹੀਂ ਕੱਦੂ ਨੂੰ ਕੀ ਗੱਲ ਹੋਈ।
ਕੱਦੂ ਅਜੇ ਬ੍ਰੇਕ ਪਈ ਹੋਈ ਹੈ ਕੱਦੂਆਂ ਦੀ। ਤਾਂ ਇਹ ਕੀੜਾ ਉਤਰ ਕੇ ਖਾ ਦੇ।
ਡਾਕਟਰ ਸਾਹਿਬ ਦਾ ਘਰ।
ਜਿਹੜੀਆਂ ਪੱਕੀਆਂ ਨੇ ਨਾ ਤੋੜ ਦਿਆ ਕਰੋ ਇਹਨਾਂ ਨੂੰ, ਤਾਂ ਹੀ ਗਾਹਾਂ ਲੱਗਣਗੇ। ਤੇ ਉਹ ਗਾਹਾਂ ਫਿਰ ਸਾਰੇ ਇਹਦੇ ਤਾਕਤ ਤੋਂ ਬ੍ਰੇਕ ਹੀ ਆਈ ਜਾਂਦੀ ਆ।
ਨਹੀਂ ਭਾਈ, ਕੋਈ ਹੈ ਹੀ ਨਹੀਂ, ਪੱਕੀ ਹੈ।
ਇਹ ਵੀ ਇੱਕ ਚਿੱਟੀਆਂ ਚ ਆਉਂਦੀ ਹੈ, ਇੱਕ ਇਹ ਵੈਰਾਈਟੀ ਚ ਆਉਂਦੀ ਹੈ, ਬਹੁਤ ਆਉਂਦੀ ਹੈ।
ਗਰਮੀ ਦੇਸੀ ਹੈ। ਨਾ ਭਾਈ। ਉਹ ਕੱਟਦੀ ਆ, ਚੱਲ ਪਿਆ।
ਨਿੰਬੂ ਤਾਂ ਥੱਲੇ ਲਾਓ ਡਾਕਟਰ ਸਾਹਿਬ, ਗਮਲੇ ਜਾਂਦੇ ਆਉਂਦੇ ਨਹੀਂ ਉਹ। ਅਸੀਂ ਲਾਇਆ ਹੋਇਆ ਬੜੇ ਡਰੰਮ ਚ ਅੱਧਾ ਵੱਢ ਕੇ।
ਅਸੀਂ ਤਾਂ ਆਪਣਾ ਸਾਡੇ ਦਾ ਪੀਪੇ ਦੇ ਵਿੱਚ ਕਿੰਨੂ ਲਾਇਆ ਸੀ।
ਇਹਨੂੰ ਫੁੱਲ ਆਉਣਗੇ।
ਹਾਂ, ਫੁੱਲ ਆਉਣਗੇ ਮੇਰੇ ਖਿਆਲ ਤੋਂ।
ਫੁੱਲ ਆਉਣਗੇ ਜੀ, ਸਾਰੇ ਫੁੱਲ ਹੀ ਨੇ।
ਅੱਛਾ, ਕੀ ਕਹਿੰਦੇ ਨੇ ਇਹਨੂੰ?
ਉਹ ਵਿੱਚੋਂ ਦੇਖ ਕਿੰਨੇ ਨਿਕਲੇ। ਕੀ ਨਾਮ ਡਾਕਟਰ ਸਾਹਿਬ, ਕੀ ਕਹਿੰਦੇ ਨੇ ਇਹਨੂੰ?
ਕੈਕਟਸ। ਆ ਅੱਜ ਤੇ ਕੱਲ ਤਿੰਨ ਫੁੱਲ ਖਿੜੇ ਸੀ।
ਅਸੀਂ ਇਹ ਵੀ
ਕੈਕਟਸ।
ਹੂੰ।
ਦੇਖੋ ਜੇ ਹੋਊਗਾ।
ਕਿਹੜਾ ਜੀ, ਉਹ ਗਮਲੇ ਚ?
ਹਾਂ, ਹਾਂਜੀ ਹਾਂਜੀ।
ਇਹ ਉਹ ਡੰਡਾ ਠੋਰ।
ਨਹੀਂ, ਉਹ ਡਰੈਗਨ ਫਰੂਟ ਨਹੀਂ ਵੀ ਲੈਂਦੇ ਆਪਾਂ?
ਹਾਂ ਹਾਂ ਹਾਂ, ਹੈਗੀ ਤਾਂ ਇਹ ਡੰਡਾ ਠੋਰ ਵਾਂਗੂ ਉਹਨੂੰ।
ਹਾਂ, ਉਹ ਡੰਡਾ ਹੋ ਗਿਆ। ਇਹ ਕਿਸੇ ਦਾ ਗਰਮੀ ਖਾ ਗਈ, ਸਾਰੇ ਗਮਲੇ ਗਰਮੀ ਖਾ ਗਈ।
ਜੇ ਆਪਾਂ ਪਾਣੀ ਵੀ ਪਾਉਣੇ, ਪਾਣੀ ਨਾਲ ਵੀ ਨਹੀਂ ਫਰਕ ਪੈਂਦਾ ਡਾਕਟਰ।
ਨਹੀਂ ਫਿਰ।
ਸੋ ਲੋ ਜੀ, ਹੁਣ ਆਪਾਂ ਆ ਗਏ ਆ ਬਾਹਰ ਨਾ ਮਾਮੀ ਹੁਣਾਂ ਦਾ ਘਰ ਦੇਖਣ ਵਾਸਤੇ। ਮੇਰੇ ਹਾਂ, ਉਹਨਾਂ ਨੇ ਨਵੀਂ ਕੋਠੀ ਪਾਈ ਹੈ।
ਨਵੀਂ ਕੋਠੀ ਪਾਈ ਆ।
ਸੋ ਆਪਾਂ ਉਹਨਾਂ ਦਾ ਸਾਰਾ ਘਰ ਤੁਹਾਨੂੰ ਦਿਖਾਉਂਦੇ ਹਾਂ। ਬਾਕੀ ਮੈਨੂੰ ਐਂਟਰੈਂਸ ਬਹੁਤ ਸੋਹਣੀ ਲੱਗੀ, ਜਿਵੇਂ ਖੁੱਲ੍ਹੀ ਜਿਹੀ ਜਗ੍ਹਾ, ਬੰਦਾ ਜਿਵੇਂ ਮਰਜ਼ੀ ਫੰਕਸ਼ਨ ਵਗੈਰਾ ਕਰ ਲਵੇ ਹੈ ਨਾ, ਜਿਵੇਂ ਮੂਹਰੇ ਖੁੱਲ੍ਹੀ ਜਗ੍ਹਾ, ਬਹੁਤ ਵਧੀਆ ਚੀਜ਼ ਆ ਇਹ।
ਹੂੰ। ਇੱਥੇ ਨੂੰ ਗੇਟ ਆ ਵੜ ਕੇ, ਹਾਂ।
ਹਾਂ, ਇੱਕ ਲੱਕੜ ਦਾ ਕੰਮ ਬਹੁਤ ਕਰਾਇਆ।
ਮੇਨ ਗੇਟ ਆ।
ਲੱਕੜ ਬਹੁਤ ਵਧੀਆ ਕਰਾਈ ਯਾਰ, ਗੇਟ ਗੂਟ ਬਹੁਤ ਸੋਹਣੇ ਲੱਗੇ, ਸ਼ੀਸ਼ੇ ਜਿਹੜੇ ਐਵੇਂ ਜੜਾਏ ਨੇ, ਅੱਜ ਕੱਲ੍ਹ ਐਵੇਂ ਹੀ ਕਰਵਾਉਂਦੇ ਨੇ ਸਾਰੇ। ਸੋ ਆ ਗਿਆ ਆਪਣਾ ਹਾਲ। ਹਾਲ ਦੇਖੋ ਕਿੰਨਾ ਖੁੱਲ੍ਹਾ ਹੈ। ਹਾਲ ਦੇ ਨਾਲ ਹੀ ਆਪਣੀ ਓਪਨ ਰਸੋਈ ਆ। ਰਸੋਈ ਬਹੁਤ ਸੋਹਣੀ ਲੱਗੀ ਆ ਮੈਨੂੰ, ਚਿਮਨੀ ਵੀ ਬਹੁਤ ਵਧੀਆ ਲੱਗੀ ਜਿਹੜੀ ਆਹ ਹੈ।
ਹੂੰ। ਹੂੰ।
ਤੇ ਬਾਕੀ ਆਹ ਵੀ ਚੀਜ਼ ਬਹੁਤ ਵਧੀਆ ਜਿਹੜੀ ਨਾਲ ਇੱਧਰ ਖਿੜਕੀ ਆ, ਵੀ ਇੱਧਰ ਬੰਦਾ ਬਾਹਰ ਦੇਖ ਸਕਦਾ ਵੀ ਗੇਟਾਂ 'ਤੇ ਕੌਣ ਹੈ, ਇੱਧਰ ਪਿੱਛੇ ਵਾਲੇ ਵੀ ਸਾਈਡ ਬੰਦਾ ਦੇਖ ਸਕਦਾ ਟਾਕੀ ਨਾਲ।
ਹੂੰ, ਟਾਕੀ ਨਾਲ। ਹੂੰ।
ਆਹ ਕਪਬੋਰਡ ਕਿੰਨੇ ਸੋਹਣੇ ਨੇ ਹਨਾ।
ਆਹ ਕੱਪ ਬੋਰਡ ਨੇ।
ਹੌਲੀ ਹੌਲੀ ਨੀਚੇ ਵੀ ਕਰਾ ਲੈਣਗੇ ਕਪਬੋਰਡ।
ਹੂੰ।
ਇੱਧਰ ਵੀ ਬਾਹਰ ਨੂੰ ਨਿਕਲਣ ਦਾ ਰਸਤਾ ਕਰਿਆ ਹੋਇਆ ਹਨਾ, ਨਾਲੇ ਪੌੜੀਆਂ ਨੇ।
ਹੂੰ। ਆਹ ਪੌੜੀਆਂ
ਪੌੜੀਆਂ ਬਹੁਤ ਸੋਹਣੀਆਂ, ਲੱਕੜ ਵਾਲਾ ਕੰਮ ਬਹੁਤ ਵਧੀਆ ਹੋਇਆ ਹੋਇਆ। ਆ ਉੱਪਰਲੀ ਬਹੁਤ ਸੋਹਣਾ ਦਿਖਦਾ ਉੱਪਰੋਂ, ਜਿਵੇਂ ਮਰਜ਼ੀ ਬੰਦਾ ਖੜ੍ਹ ਕੇ ਦੇਖ ਲਵੇ। ਤੇ ਇੱਧਰ ਰੂਮ ਆ ਗਿਆ ਇੱਕ ਹਨਾ, ਬੈੱਡਰੂਮ। ਇਹ ਕਿਹਦਾ, ਸਹਿਜ ਦਾ ਰੂਮ ਹੈ ਜੀ?
ਨਾ, ਇਹ ਤਾਂ ਡਰਾਇੰਗ ਰੂਮ ਆ।
ਇਹ ਡਰਾਇੰਗ ਰੂਮ ਆ ਗਿਆ ਜੀ। ਡਰਾਇੰਗ ਰੂਮ ਵੀ ਵਧੀਆ ਖੁੱਲ੍ਹਾ ਜਿਹਾ ਹੈ, ਕਾਫੀ ਬੰਦੇ ਬੈਠ ਸਕਦੇ ਨੇ ਉਰੇ। ਨਾਲ ਇੱਥੇ ਹੋਰ ਸੋਫਾ ਸੈੱਟ ਆ ਗਿਆ ਸਾਰਾ। ਸੋਫਾ ਸੈੱਟ ਬਹੁਤ ਸੋਹਣਾ ਲੱਗਿਆ ਯਾਰ।
ਖੁੱਲਾ ਖੁੱਲਾ ਬਣਾਇਆ।
ਅੱਜ ਕੱਲ੍ਹ ਐਵੇਂ ਦੇ ਹੀ ਰਖਾਉਂਦੇ ਨੇ ਲੋਕੀ ਬੜਾ ਸਾਰਾ। ਇੱਧਰ ਬੈੱਡ ਜਿਹਾ ਰੱਖ ਲੈ, ਕਿੰਨਾ ਸੋਹਣਾ। ਇਹਦੇ ਹੋਰ ਵੀ ਸੈੱਟ ਹੋਣਗੇ ਹਨਾ?
ਦੋ।
ਦੋ ਹੋਰ ਨੇ, ਉਹ ਮੈਨੂੰ ਲੱਗਦਾ ਦੂਜੇ ਰੂਮ ਦੇ ਵਿੱਚ ਰੱਖ।
ਕੁਰਸੀਆਂ ਨੇ।
ਓਕੇ ਜੀ। ਆ ਵੀ ਵਧੀਆ। ਇੱਥੋਂ ਵੀ ਮੈਨੂੰ ਲੱਗਦਾ ਗੇਟ ਹੈਗਾ ਹੈ, ਆਹ ਵਾਲਾ ਗੇਟ ਹੈ ਨਾ, ਇਹ ਮੂਹਰਲੀ ਐਂਟਰੈਂਸ ਤੋਂ ਹੀ ਆਉਂਦੇ।
ਹੂੰ। ਨਹੀਂ, ਬਾਥਰੂਮ ਦਾ ਇਹ।
ਓਕੇ, ਕਿਆ ਬਾਤ ਹੈ। ਇਹ ਵਧੀਆ ਸਿਸਟਮ ਹੈ, ਬਹੁਤ ਵਧੀਆ ਲੱਗਿਆ ਇਹ ਤਾਂ।
ਆ ਇਹਦੇ ਨਾਲ ਹੀ ਬਾਥਰੂਮ ਹੈ। ਬਾਥਰੂਮ ਕਿੰਨਾ ਵਧੀਆ ਹੈ। ਸਾਰਾ ਕੰਮ ਵਧੀਆ ਕਰਵਾ ਲਿਆ ਮਾਮੀ ਨੇ, ਹੈ ਨਾ ਜੀ। ਵਾਸ਼ਰੂਮ ਦੇਖਿਓ, ਸਾਰਾ ਕੁਛ ਫਸਟ ਕਲਾਸ ਹੀ ਕਰਵਾਇਆ।
ਹੋਰ ਵਧੀਆ।
ਵਿੱਚ ਸ਼ੈਂਕ ਵਗੈਰਾ ਇਹ ਵਧੀਆ, ਇਹ ਸਿਸਟਮ ਵਧੀਆ ਹਨਾ, ਸ਼ੈਂਕ ਅੰਦਰ ਬਾਥਰੂਮ 'ਚ ਹੋਵੇ, ਇੱਧਰ ਉੱਪਰ ਹਵਾ ਕ੍ਰੋਸ ਕਰਨ ਲਈ ਵੀ ਬਹੁਤ ਵਧੀਆ।
ਹੂੰ।
ਆ ਸ਼ਾਵਰ ਵਾਲਾ ਲਾਇਆ ਹੋਇਆ, ਬਹੁਤ ਸੋਹਣਾ ਕੀਤਾ ਹੋਇਆ। ਨਾਲੇ ਹੈਗਾ ਹਾਲ ਦੇ ਵਿੱਚ, ਜਿਵੇਂ ਮਰਜ਼ੀ ਬੰਦਾ ਕਰ ਲਵੇ, ਆ ਜਾਵੇ। ਬਾਕੀ ਇੱਧਰ ਰੂਮ ਹੈ। ਇਹੀ ਹੈ ਸਹਿਜ ਦਾ ਰੂਮ ਹੈ ਨਾ, ਆ ਫੋਟੋ
ਨਹੀਂ, ਹਾਂ ਇਹੀ ਆ ਕਮਰਾ।
ਇਹੀ ਹੈ। ਹਾਂਜੀ, ਅਲਮਾਰੀ ਪਈ ਹੈ ਸਹਿਜ ਦੀ।
ਹੂੰ, ਉਹ ਅਲਮਾਰੀ ਪਈ ਆ। ਹਾਂ, ਜਿਹੜੇ ਕੱਪੜੇ।
ਲੱਕੜ ਦਾ ਕੰਮ ਬਹੁਤ ਸੋਹਣਾ ਹੈ। ਆਹ ਬੈੱਡ ਹੀ ਨਾਲੇ ਕਰਵਾਏ ਨੇ, ਇਹ ਘਰ ਦੇ ਵਿੱਚੇ ਕਰਾਏ ਨੇ ਕਿ ਬਾਹਰੋਂ ਲੈ ਲੈ ਕੇ?
ਹੂੰ।
ਆਹ ਚੇਅਰਸ ਨੇ ਦੋ, ਹਨਾ ਜੀ।
ਉਹ ਪਰਾਂ ਬੈੱਡ ਕਰਾਏ ਨੇ ਦੂਜੇ, ਇਹ ਤਾਂ ਪੁਰਾਣੇ ਨੇ।
ਓਕੇ, ਠੀਕ ਹੈ ਜੀ। ਇੱਧਰੋਂ ਬਾਹਰਲਾ ਵਿਊ ਦਿਖ ਰਿਹਾ। ਇੱਥੇ ਮੈਨੂੰ ਲੱਗਦਾ ਇਹਨਾਂ ਨੇ ਸਮਾਨ ਸਮੂਨ ਰੱਖਿਆ, ਸਟੋਰ ਰੂਮ ਹੈ ਸ਼ਾਇਦ ਇਹ ਨਾਲੇ।
ਪਿੱਛੇ ਗੈਲਰੀ, ਹਾਂ ਗੈਲਰੀ ਸਟੋਰ ਦੇ ਉੱਪਰ ਆ।
ਓਕੇ, ਪੌੜੀਆਂ ਜਿਹੀ ਦੇ ਨੀਚੇ ਆ ਗਿਆ ਸਟੋਰ ਮਾੜਾ ਮੋਟਾ।
ਨਾ, ਪੌੜੀਆਂ ਤੋਂ ਸਾਈਡ ਤੇ।
ਅੱਛਾ, ਚਲੋ ਆ ਹੁਣ ਆਪਾਂ ਜਾਂਦੇ ਹਾਂ ਜੀ, ਉੱਪਰਲਾ ਵਿਊ ਦੇਖਦੇ ਹਾਂ। ਇੱਧਰ ਸ਼ੀਸ਼ਾ ਕਿੰਨਾ ਸੋਹਣਾ ਹੈ।
ਪੌੜੀਆਂ ਤੋਂ ਮੇਰੇ ਖਿਆਲ, ਹਾਂ ਇੱਧਰ ਨੂੰ ਚੜ੍ਹਦੇ ਨੇ ਪੌੜੀਆਂ, ਇੱਧਰ ਹੇਠਾਂ ਆ।
ਬਸ।
ਮੇਰੇ ਖਿਆਲ ਉੱਧਰ ਲਈ ਆ ਉਹਨਾਂ ਨੇ।
ਲੈਣ ਕੇ ਅਖੀਰ 'ਚ ਲਈ ਸੀਗੀ। ਤੋ ਇਹ ਵੀਡੀਓ ਮਾਮਾ ਜੀ ਬਣਾ ਰਹੇ ਨੇ ਕਿਉਂਕਿ ਮੈਨੂੰ ਥੋੜ੍ਹਾ ਘਰੇ ਕੰਮ ਸੀਗਾ, ਤੇ ਹੁਣ ਅਸੀਂ ਬਾਅਦ 'ਚੋਂ ਸਾਰੀ ਵੋਇਸ ਰਿਕਾਰਡ ਕਰਕੇ ਪਾ ਰਹੇ ਹਾਂ ਜੀ। ਆਹ ਸਹਿਜ ਹੈ।
ਨਾ, ਉਹਨਾਂ ਨੂੰ ਮੈਂ ਕਹਿਤਾ ਤੇ ਵੀ ਭਰ ਦੋ ਚੱਲ, ਉਹ ਕਹਿੰਦਾ ਮੈਂ ਆਪੇ ਕਰ ਦੂੰ।
ਓਕੇ, ਆਹ ਸਹਿਜ ਦਾ ਉਹ ਸਟੱਡੀ ਰੂਮ, ਸਟੱਡੀ ਕਰ।
ਆ ਉੱਤੇ ਆ। ਹੂੰ।
ਆਹ ਸ਼ੀਸ਼ਾ ਬੜਾ ਘੈਂਟ ਜਿਹੜਾ ਮੂਹਰੇ ਲਾਇਆ ਬੜਾ ਸਾਰਾ। ਆਹ ਕਿੰਨਾ ਸੋਹਣਾ ਹੈ ਨਾ।
ਆ
ਲੱਕੜ ਦਾ ਕੰਮ ਬਹੁਤ ਵਧੀਆ ਲੱਗਿਆ ਮੈਨੂੰ।
ਆ ਬਾਹਰ
ਆ ਕ੍ਰੋਸ ਟਾਈਪ ਹੈ, ਇਹ ਬਹੁਤ ਸੋਹਣੀ ਲੱਗਦੀ ਹੈ।
ਗੈਲਰੀ ਜੀ ਚ।
ਯਾਰ ਇਹ ਵਧੀਆ, ਉੱਪਰ ਖਾਸੀ ਸਪੇਸ ਜਿਹਦੀ ਹੋਵੇ ਨਾ, ਬੰਦਾ ਕੋਈ ਵੀ ਫੰਕਸ਼ਨ ਉੱਥੇ ਕਰ ਲਵੇ, ਜਿਵੇਂ ਅਵਤਾਰ ਉਹਨਾਂ ਦੇ ਸਨੀ ਵੀਰੇ ਤੇ ਦੀਦੀ ਦਾ ਹੋਇਆ ਸੀ ਉੱਪਰੇ ਹੈ ਨਾ।
ਹੂੰ। ਹੋਰ।
ਉਹਨਾਂ ਦਾ ਕਿੰਨਾ ਵਧੀਆ ਸੀਗਾ, ਉਹਨਾਂ ਨੇ ਉੱਪਰ ਹੀ ਸਾਰਾ ਕੀਤਾ ਸੀ। ਉਸ ਟਾਈਮ ਤਾਂ ਅਸੀਂ ਸ਼ਾਇਦ ਵੀਡੀਓ ਵੀ ਨਹੀਂ ਬਣਾਉਂਦੇ ਹੁੰਦੇ ਸੀਗੇ।
ਨਾਲੇ ਐ ਨੀ ਵੀ ਛੋਟੇ ਛੋਟੇ ਕਮਰੇ ਨੇ, ਬਾਥਰੂਮ ਬੜੇ ਬੜੇ ਨੇ ਉਹਨਾਂ ਦੇ।
ਖੁੱਲ੍ਹੇ ਖੁੱਲ੍ਹੇ ਨੇ, ਬਹੁਤ ਵਧੀਆ।
ਖੁੱਲੇ ਕਮਰੇ ਨੇ, ਖੁੱਲੇ ਹੀ ਆ ਸਾਰੇ। ਬਹੁਤ ਵਧੀਆ ਕਮਰੇ ਵੀ ਖੁੱਲੇ, ਰਸੋਈ ਖੁੱਲੀ ਐਨ ਵਧੀਆ।
ਇਹ ਬਹੁਤ। ਹਾਂਜੀ,
ਬਾਥਰੂਮ ਬਹੁਤ ਵਧੀਆ ਨੇ ਖੁੱਲੇ।
ਖਾਸੀ ਵਧੀਆ ਸਪੇਸ 'ਚ ਬਣਾ ਤਾ ਉਹਨਾਂ ਨੇ ਘਰ ਬਹੁਤ ਸੋਹਣਾ। ਉੱਪਰ ਵੀ ਟੂਟੀ ਟਾਟੀ ਲਾਤੀ। ਇਹ ਸਾਰਾ ਕੁਛ ਇਹਨਾਂ ਨੇ ਕਰ ਲਿਆ ਹਨਾ, ਪਰਦੇ ਪੁਰਦੇ ਵੀ ਸਾਰਾ ਕੁਛ A to Z ਕੰਮ ਕਰਿਆ ਸਾਰਾ ਘਰ।
ਹੂੰ।
ਇਹ ਸਹੀ ਹੈ ਵੈਸੇ, ਸਾਰਾ ਕੰਮ ਫਿਨਿਸ਼ ਕਰ ਲਵੇ ਨਾ ਇੱਕ ਵਾਰ, ਨਹੀਂ ਬਾਅਦ 'ਚ ਤਾਂ ਇੱਕ ਵਾਰ ਜੇ ਕੰਮ ਹਟ ਜੇ ਫਿਰ ਨਹੀਂ ਹੁੰਦਾ ਜੀ ਹਨਾ, ਫਿਰ ਤਾਂ ਅੱਧ ਵਿਚਾਲੇ ਜੇ ਰਹਿ ਜਾਂਦਾ।
ਰੰਗ ਵੀ ਕਰਾ ਲਿਆ।
ਫਿਰ ਸਮਾਨ ਵੀ ਇੱਕ ਵਾਰ ਕੱਢਣਾ ਦੋ ਵਾਰ ਔਖਾ ਲੱਗਦਾ, ਇੱਕ ਵਾਰ ਹੁਣ ਨਿਕਲ ਗਿਆ, ਹੁਣ ਸਾਰਾ ਓਕੇ ਕਰਕੇ ਬਾਅਦ 'ਚ ਸਮਾਨ ਰੱਖਿਆ ਜਾਂਦਾ। ਆਹ ਬਹੁਤ ਸੋਹਣਾ ਹੈ। ਆ ਗਿਆ ਸਹਿਜ।
ਹਾਂ, ਸਹਿਜ ਆ ਗਿਆ।
ਹੂੰ।
ਖੇਡਣ ਗਿਆ ਵਾ ਤੇ ਨਿਆਣਿਆਂ ਨਾਲ।
ਅੱਛਾ, ਇਹਨੇ ਵੀ ਅੰਮ੍ਰਿਤ ਛਕਿਆ ਹੋਇਆ ਹਨਾ।
ਹੂੰ।
ਵਧੀਆ ਗੱਲ ਹੈ ਚਲੋ। ਆਹ ਸ਼ੀਸ਼ੇ ਮੈਨੂੰ ਬਹੁਤ ਸੋਹਣੇ ਲੱਗਦੇ ਨੇ, ਇਹਨੇ ਆਹ ਲਾਏ ਹੋਏ ਨੇ, ਦੇਖਿਓ ਡਿਜ਼ਾਈਨ ਵਾਲੇ। ਉਹ ਉੱਧਰਲਾ ਵੀ ਬੜਾ ਸ਼ੀਸ਼ਾ ਵੀ ਡਿਜ਼ਾਈਨ ਵਾਲਾ ਸਾਰਾ। ਚਲੋ ਜੀ, ਹੁਣ ਆਪਾਂ ਆ ਗਏ ਨੀਚੇ। ਆ ਮੂਹਰੇ ਸ਼ੈਂਕ ਹੈ ਵਧੀਆ, ਤੇ ਇੱਕ ਹੈਗਾ ਆਹ ਵਾਲਾ ਰੂਮ। ਕਿੰਨੇ ਸੋਹਣੇ ਬੈੱਡ ਨੇ।
ਇੱਥੇ ਚਿੜੀਆਂ ਦਾ ਪਿੰਜਰਾ ਪਿਆ, ਮੈਂ ਲਈ ਤੀ ਇਹਦੀ।
ਅੱਛਾ, ਹਾਂ ਹਾਂ, ਲਈ ਹੋਈ ਹੈ ਜੀ, ਮੈਂ ਪਿੱਛੇ ਵੇਖੀ ਸੀ ਵੀਡੀਓ ਹੈਗੀ ਆ ਚਿੜੀਆਂ ਦੀ। ਆਹ ਕੌਣ ਸੀਗੇ? ਨੰਨਾ ਜੀ ਫੋਟੋ 'ਚ।
ਚੱਲ।
ਮਾਮਾ ਮਾਮੀ ਸੀਗੇ, ਨਾਲ ਉਹ ਸੀਗਾ।
ਵਾਸ਼ਰੂਮ।
ਇਹ ਵਾਸ਼ਰੂਮ, ਅੱਛਾ, ਰੂਮ ਦੇ ਨਾਲ ਹੀ।
ਦੋ ਤਿੰਨ ਨੇ, ਹਾਂ।
ਹੂੰ। ਇਹ ਵਧੀਆ, ਇਹ ਸ਼ਾਵਰ ਵਾਲੀ ਦੂਜੇ ਨੇ।
ਬਹੁਤ ਖੁੱਲਾ ਹੈ ਬਾਥਰੂਮ।
ਹੂੰ, ਨਾਲੇ ਦੂਜੇ ਨੇ ਸ਼ਾਵਰ ਵਾਲੇ। ਬਹੁਤ ਵਧੀਆ, ਇਹ ਵਧੀਆ ਜਿਹੜਾ ਰੂਮ ਦੇ ਨਾਲ ਹੀ ਅਟੈਚ ਵਾਸ਼ਰੂਮਸ ਨੇ, ਇਹ ਬਹੁਤ ਵਧੀਆ। ਹਾਂ, ਚਿੜੀਆਂ ਰੱਖੀਆਂ ਹੋਈਆਂ ਨੇ।
ਆਹ ਤੇ ਚਿੜੀਆਂ ਇਹਦੇ ਸਹਿਜ ਦੀਆਂ।
ਇਹਨੂੰ ਵਧੀਆ ਲੱਗਦਾ ਹਨਾ ਇਹੋ ਜਿਹਾ ਕੰਮ ਕਰਨਾ।
ਹਮ।
ਆਹ ਸਹਿਜ ਦੇ ਨਾਲ ਕੌਣ ਆ?
ਆਹ ਉੱਥੇ ਸਕੂਲ 'ਚ ਹੈ ਮੁੰਡਾ ਮੈਨੂੰ ਲੱਗਦਾ।
ਅੱਛਾ।
ਆਹ ਤਾਂ ਸੁੱਖੀ ਹੋਣਾ ਜਵਾਕ।
ਹਾਂਜੀ। ਆ ਤੁਸੀਂ ਬੈਠੇ ਹੋ। ਲੋ ਜੀ, ਹੁਣ ਆਪਾਂ ਡਰਾਇੰਗ ਰੂਮ 'ਚ ਆ ਗਏ। ਹੁਣ ਇੱਧਰੋਂ ਵੀ ਮਤਲਬ ਵੀ ਮੇਨ ਗੇਟ ਵੱਲ ਨੂੰ ਰਸਤਾ ਹੈਗਾ। ਇਹ ਵਧੀਆ ਏ ਜਿਹੜਾ ਬਾਹਰ ਨੂੰ ਨਿਕਲ ਕੇ ਇੱਧਰ ਨੂੰ ਰਸਤਾ ਹੈ। ਮਤਲਬ ਕਈ ਵਾਰ ਆਪਣੇ ਕੋਈ ਵੀ ਬੰਦਿਆਂ ਦੇ ਦੋਸਤ ਮਿੱਤਰ ਕੁਛ ਕੋਈ ਵੀ ਜਿਵੇਂ ਸਹਿਜ ਦੇ ਦੋਸਤ ਹੋਣ ਹੈ ਨਾ, ਮਤਲਬ ਵੀ ਜਨਾਨੀਆਂ ਉੱਧਰ ਹੁੰਦੇ ਨੇ, ਐਵੇਂ ਬੰਦਾ ਇੱਧਰ ਨੂੰ ਲੈ ਜਾਵੇ ਵੀ ਇੱਧਰ ਨੂੰ ਆ ਜਾਓ ਡਰਾਇੰਗ ਰੂਮ ਕੰਨੀ ਹੈ ਨਾ। ਇਹ ਚੀਜ਼ ਬਹੁਤ ਵਧੀਆ, ਨਾਲ ਇੱਧਰ ਅਟੈਚ ਵਾਸ਼ਰੂਮ ਹੈ।
ਹਾਂ।
ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ ਵੀ ਡਰਾਇੰਗ ਰੂਮ ਦਾ ਰਸਤਾ ਹਾਲ ਦੇ ਵਿੱਚੋਂ ਜੀ ਨਾ ਹੋਵੇ, ਬਾਹਰੋਂ ਹੀ ਬਾਹਰੋਂ ਹੋਵੇ, ਵੀ ਜਿਵੇਂ ਮਰਜ਼ੀ ਕੋਈ ਵੀ ਆ ਜਾਵੇ ਹੈ ਨਾ। ਇਹ ਠੀਕ ਹੈ, ਬਹੁਤ ਵਧੀਆ ਲੱਗਿਆ ਇਹ। ਬਾਕੀ ਹੁਣ ਆਪਾਂ ਤੁਹਾਨੂੰ ਬਾਹਰਲਾ ਦਿਖਾਉਂਦੇ ਹਾਂ। ਆ ਗਿਆ ਮੇਨ ਗੇਟ, ਇੱਧਰੋਂ ਐਵੇਂ ਰਸਤਾ ਬਹੁਤ ਸੋਹਣਾ ਲੱਗਿਆ। ਇੱਧਰ ਟੂਟੀਆਂ ਰੱਖੀਆਂ ਲਾਈਆਂ ਹੋਈਆਂ ਨੇ।
ਆ ਗਿਆ ਪਿੱਛੇ। ਉਰੇ ਰੱਖੀ ਹੋਈ ਮਸ਼ੀਨ ਸਹਿਜ ਦੀ, ਉਹ ਖੜੀ ਸਾਈਕਲ।
ਆਹ ਦੇਖੋ ਮਸ਼ੀਨ ਰੱਖੀ। ਉਹ ਸਾਹਮਣੇ ਆ ਸਟੋਰ।
ਹਾਂਜੀ, ਸਟੋਰ ਆ ਗਿਆ ਬਸ। ਵਧੀਆ ਹੈ, ਬਹੁਤ ਵਧੀਆ ਇਹ। ਇਧਰੋਂ ਗੇਟ ਆ, ਹਾਂਜੀ।
ਸਟੋਰ ਪਿੱਛੇ ਆ।
ਠੀਕ ਹੈ, ਸਟੋਰ ਤੋਂ ਪਿੱਛੇ ਹੀ ਵਧੀਆ ਰਹਿੰਦੇ ਨੇ ਜੀ। ਬਹੁਤ ਵਧੀਆ ਘਰ ਪਾਇਆ ਸੱਚੀ ਮਾਮੀ ਨੇ, ਬਹੁਤ ਵਧੀਆ। ਸੋ ਜੇ ਤੁਹਾਨੂੰ ਸਾਡੇ ਘਰ ਦਾ ਸਾਰਾ ਹੋਮ ਟੂਰ ਵਧੀਆ ਲੱਗਿਆ ਹੋਵੇ ਤਾਂ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ। ਬਾਕੀ ਸਾਨੂੰ ਦੱਸਿਓ ਤੁਹਾਨੂੰ ਘਰ ਕਿਹੋ ਜਿਹਾ ਲੱਗਿਆ, ਠੀਕ ਹੈ।
ਰੇਟ ਵੀ ਠੀਕ ਹੈ ਇਹਨਾਂ ਦਾ। ਆਹ ਤਾਂ ਵਿਕਿਆ ਵਾ ਇਹ। ਜੇ ਲੈਣਾ ਵੀ ਹੋਇਆ ਤਾਂ ਇਹ ਥੋੜਾ ਇਹਨਾਂ ਨਾਲੋਂ ਮਹਿੰਗਾ ਹੈ। ਵਧੀਆ ਸੂਟ ਆ ਇਹ, ਸਾਰੇ ਵਧੀਆ ਨੇ ਇਹ ਕਾਟਨ ਦੇ ਸੂਟ। ਕੋਈ ਕਲਰ ਨਹੀਂ ਫੇਡ ਹੋਊ, ਕੁਛ ਨਹੀਂ ਹੋਊਗਾ। ਰਾਮਟੈਕਸ ਦੇ ਵੀ ਨੇ ਵਿੱਚ, ਦੂਜੇ ਵੀ ਬ੍ਰਾਂਡ ਦੇ ਨੇ, ਕੇ ਕੇ ਬ੍ਰਾਂਡ, ਰਾਮਟੈਕਸ। ਕਿਹੜਾ ਆਹ? ਇਹ ਖਾਦੀ ਚ ਆ। ਬੋਲੀ ਨਾ ਬਣਾਓ ਪਹਿਲਾਂ। ਸੂਟ ਬੜੇ ਘੈਂਟ ਨੇ, ਨਾਲੇ ਕਲਰ ਵੀ ਬਹੁਤ ਸੋਹਣੇ ਨੇ ਇਹਨਾਂ ਦੇ, ਬਹੁਤ ਵਧੀਆ ਲੱਗੇ। ਮੇਰਾ ਤਾਂ ਜੀ ਕਰਦਾ ਸਾਰੇ ਹੀ ਲੈ ਜਾ। ਹਾਂ, ਸਾਰਿਆਂ ਨਾਲੋਂ ਵਧੀਆ ਇਹ। ਇਹ ਹੈਗਾ ਮਹਿੰਗਾ ਇਹ, ਲਾਈਨਿੰਗ ਲੱਗੂ। 2250 ਦਾ ਸੂਟ ਹੈ। ਬਹੁਤ ਸੋਹਣਾ ਆ ਦੁਪੱਟਾ ਇਹਦੇ ਨਾਲ ਦਾ ਹੀ। ਕੀ ਇਹ ਇਹਨੂੰ ਕੀ ਕਹਿੰਦੇ ਨੇ ਕੱਪੜੇ ਨੂੰ? ਇਹ ਸਪੂਨ ਕੱਪੜਾ ਹੈ, ਸਪੂਨ ਚ ਹੈ ਇਹ। ਪਹਿਲਾਂ ਚੱਲਦੇ ਹੁੰਦੇ ਸੀ, ਵਿੱਚ ਨੂੰ ਬੰਦ ਹੋ ਗਏ, ਹੁਣ ਫੇਰ ਚੱਲਣ ਲੱਗ ਗਏ। ਬਹੁਤ ਵਧੀਆ ਕੱਪੜੇ ਨੇ, ਬਾਜ਼ਾਰ ਨਾਲੋਂ ਬਹੁਤ ਫਰਕ ਹੈ ਇੱਥੇ।
ਆ ਮੇਰੇ ਭਤੀਜੇ ਨੇ ਚਿੜੀਆਂ ਰੱਖੀਆਂ ਮੈਨੇ। ਛੋਟਾ ਜਿਹਾ ਭਤੀਜਾ ਮੇਰਾ ਬਾਹਰ ਖੇਡ ਰਿਹਾ, ਨਹੀਂ ਤਾਂ ਮੈਂ ਦਿਖਾ ਦਿੰਦੀ। ਇੱਕ ਦਿਨ ਗਿਆ ਸੀ ਮੇਰੇ ਕੋਲ, ਕੱਲਾ ਜਣਾ ਰਹਿੰਦਾ ਨਹੀਂ ਨਾ ਹਲੇ ਮੰਮੀ ਬਿਨਾਂ। ਉਹਨੇ ਚਿੜੀਆਂ ਲਿਆਂਦੀਆਂ ਨੇ ਪਟਿਆਲੇ ਤੋਂ। ਅੱਛਾ, ਟਰੈਕਟਰ, ਰੂਟਾਵੇਟਰ।